ਇਸ ਵੇਲੇ ਦੀ ਵੱਡੀ ਖਬਰ, ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ ਜੋ ਏਅਰ ਇੰਡੀਆ ਦੀ ਫਲਾਈਟ ਕ੍ਰੈਸ਼ ਹੋਈ ਹੈ, ਜਿਸ ਦੇ ਵਿੱਚ ਦੋ ਸੌ ਬਿਆਲੀ ਇਨਕਲੂਡ ਜਿਹੜੇ ਕ੍ਰਿਊ ਮੈਂਬਰ ਸੀਗੇ, ਉਹਨਾਂ ਦੀ ਉਸ ਦੁਰਘਟਨਾ ਦੇ ਵਿੱਚ ਜਿਹੜੀ ਹੈ ਮੌਤ ਹੋ ਚੁੱਕੀ ਹੈ। ਤੇ ਇਸ ਤੋਂ ਬਾਅਦ ਤੁਹਾਨੂੰ ਅਪਡੇਟ ਦੱਸ ਦਈਏ ਕਿ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨਾ ਵੀ ਇਸ ਫਲਾਈਟ ਦੇ ਵਿੱਚ ਮੌਜੂਦ ਸੀਗੇ, ਜਿਨ੍ਹਾਂ ਦੀ ਇਸ ਫਲਾਈਟ ਦੇ ਦੌਰਾਨ ਜਿਹੜੀ ਹੈ ਮੌਤ ਹੋ ਚੁੱਕੀ ਹੈ। ਕਿਹਾ ਜਾ ਰਿਹਾ ਕਿ ਆਪਣੇ ਬੇਟੀ ਨੂੰ ਮਿਲਣ ਦੇ ਲਈ ਉਹ ਲੰਡਨ ਜਾ ਰਹੇ ਸੀਗੇ, ਪਰ ਤਸਵੀਰਾਂ ਜਿਵੇਂ ਨਿਕਲ ਕੇ ਸਾਹਮਣੇ ਆ ਰਹੀਆਂ ਨੇ, ਖਾਸ ਤੌਰ ਤੇ ਦੇਖਿਆ ਜਾ ਰਿਹਾ ਕਿ ਉਹ ਫਲਾਈਟ ਕਿਸ ਤਰ੍ਹਾਂ ਜਦੋਂ ਉਹ ਟੇਕ ਆਫ ਹੋਣ ਲੱਗਦੀ ਹੈ, ਤਾਂ ਟੇਕ ਆਫ ਤੋਂ ਬਾਅਦ ਕੁਝ ਮਿੰਟਾਂ ਬਾਅਦ ਜਿਹੜੀ ਹੈ ਵੱਡਾ ਬਲਾਸਟ ਹੁੰਦਾ ਹੈ, ਤਾਂ ਜਿਹੜਾ ਫਲਾਈਟ ਹੈ ਪੂਰੀ ਤਰ੍ਹਾਂ ਨਾਲ ਕ੍ਰੈਸ਼ ਹੋ ਚੁੱਕੀ ਹੈ। ਏਅਰ ਇੰਡੀਆ ਦੀ ਜਿਹੜੀ ਫਲਾਈਟ ਸੀਗੀ, ਏਅਰ ਇੰਡੀਆ A one one seven one, ਜਿਹੜਾ ਏਅਰ ਇੰਡੀਆ ਦਾ ਜਿਹੜਾ ਵਿਮਾਨ ਸੀਗਾ, ਕਿਹਾ ਜਾ ਰਿਹਾ ਕਿ ਗਿਆਰਾਂ ਸਾਲ ਜਿਹੜਾ ਪੁਰਾਣਾ ਵਿਮਾਨ ਸੀਗਾ, ਪਰ ਜਿਹੜਾ ਇਹ ਦੁਰਘਟਨਾ ਹੋਈ ਹੈ ਗੁਜਰਾਤ ਦੇ ਅਹਿਮਦਾਬਾਦ ਦੇ ਵਿੱਚ, ਇੱਕ ਭਾਰਤ ਦੇ ਲਈ ਸਭ ਤੋਂ ਬੜਾ ਜਿਹੜਾ ਹੈ ਇਹ ਕ੍ਰੈਸ਼ ਮੰਨਿਆ ਜਾ ਰਿਹਾ, ਜਿਸ ਦੇ ਵਿੱਚ ਗੁਜਰਾਤ ਦੇ ਸਾਬਕਾ ਮੁੱਖ ਮੰਤਰੀ ਵਿਜੇ ਰੂਪਾਨਾ ਦੀ ਮੌਤ ਹੋ ਚੁੱਕੀ ਹੈ।